ਕੁੱਬੇ ਹੋ ਕੇ ਚੱਲਦੇ ਆ।
ਜੀ, ਜੀ।
ਬਹੁਤ ਜ਼ਿਆਦਾ ਹਾਲਾਤ ਜਿਹੜੇ ਨਾ ਸਹੀ ਨਹੀਂ ਹੈਗੇ, ਵਿਚਾਰੇ ਮਾਂ ਪੁੱਤ ਈ ਰਹਿੰਦੇ ਆ। ਆਹ ਵਿਚਾਰਾ ਪੁੱਤ।
ਅੱਛਾ, ਹਾਂਜੀ, ਹਾਂਜੀ, ਕਿੱਦਾਂ?
ਇਹ ਵੀ ਯਾਰ ਵਿਚਾਰਾ ਭਾਜੀ, ਇਹ ਕੋਈ ਏਦਾਂ ਨਹੀਂ ਹੈਗਾ, ਦੋ ਗਾਵਾਂ ਰੱਖੀਆਂ।
ਹਾਂ, ਹਾਂ।
ਗਾਵਾਂ ਰੱਖ ਕੇ ਆਪਣਾ ਦੁੱਧ ਨਾਲ ਚਲੋ ਗੁਜ਼ਾਰਾ ਕਰਦੇ ਆ, ਹਨਾ?
ਜੀ, ਜੀ।
ਤੇ ਹੁਣ ਇੱਥੇ ਇਹ ਵਿਚਾਰਿਆਂ ਦਾ ਚਲੋ ਆਪਾਂ ਕਿਹਾ ਵੀ ਘਰ ਜਿਹੜਾ ਆਹ ਦੇਖੋ ਭਾਜੀ ਪਿੱਛੇ ਢੱਠ ਗਿਆ। ਜਦੋਂ ਹੀ ਆ ਗਿਆ ਪਾਣੀ, ਜਦੋਂ ਆਉਣ ਲੱਗਾ ਭਾਜੀ, ਇਹਨਾਂ ਨੂੰ ਫਿਰ ਨਾ ਉਹ ਲਾਗੇ ਘਰ, ਉੱਥੇ ਚਲੋ ਇਹਨਾਂ ਨੂੰ ਕੋਈ ਸੱਜਣ ਲੈ ਗਏ।
ਅੱਛਾ, ਅੱਛਾ।
ਤੇ ਉਹਨਾਂ ਨੂੰ ਉੱਥੇ ਸੱਜਣ ਲੈ ਗਏ।
ਠੀਕ ਹੈ।
ਤੇ ਬਾਅਦ ਦੇ ਵਿੱਚ ਪਾਣੀ ਆ ਗਿਆ ਤੇ ਉਹ ਲੱਥ ਗਿਆ। ਉਹ ਇੱਥੋਂ ਕਰਕੇ ਲਿਆ ਦੇ, ਇੱਥੋਂ ਮੋੜ ਲਾ, ਉਹਨੂੰ ਮੋੜ ਦੇ।
ਠੀਕ ਹੈ, ਠੀਕ।
ਜਾ ਕਰ।
ਸਾਈਡ ਤੇ ਕਰ ਲਓ ਇੱਥੋਂ।
ਹੁਣ ਆਪਾਂ ਮਾਤਾ ਨੂੰ ਇਹੋ ਬਣਾ ਕੇ ਦੇਣਾ?
ਹਾਂ, ਮਾਤਾ ਨੂੰ ਭਾਜੀ ਹੁਣ ਕਰ ਦੇਣਾ ਆਪਾਂ, ਹਨਾ, ਬੁਲਾ ਕੇ ਆਪਾਂ।
ਇਹਨੂੰ ਪਤਾ ਹੁਣ ਪਤਾ ਕਿੱਦਾਂ ਕਰਿਓ?
ਹਾਂਜੀ।
ਜਦੋਂ ਵੀ ਬਣਾ ਕੇ ਦੇਣਾ, ਇਹਦੀ ਘੱਟੋ ਘੱਟ ਇੰਨੀ ਇੰਨੀ ਭਰਤੀ
ਹਾਂਜੀ। ਇੰਨੀ ਉੱਚੀ ਕਰਕੇ ਕਰੀਏ।
ਹਾਂਜੀ।
ਕੱਲ੍ਹ ਨੂੰ ਰੱਬ ਨਾ ਕਰੇ ਫੇਰ ਵੀ ਆਵੇ, ਇਹ ਮਾਤਾ ਨੂੰ ਕੋਈ ਇੰਨਾ ਨੁਕਸਾਨ ਨਾ ਪਹੁੰਚੇ।
ਇੱਥੋਂ ਤੱਕ ਨਾ ਟੋਕੇ ਦਾ, ਉਹ ਟੋਕੇ ਦੇ ਚੰਗਾਲ ਲੱਗਾ ਨਾ, ਓਨਾ ਪਾਣੀ ਚੜ ਗਿਆ ਸੀ।
ਹਾਂਜੀ, ਹਾਂਜੀ। ਮਨਜੋਤ ਭਾਜੀ, ਪਤਾ ਕਿੱਦਾਂ ਤੁਸੀਂ ਓਨੀ ਭਰਤੀ ਪਵਾ ਕੇ ਇਹਨੂੰ ਨਾ ਪੂਰਾ ਉੱਚਾ ਕਰਕੇ ਬਣਾ ਦਿਓ, ਆਹ ਲੈਂਟਰ ਚੱਕ ਹੋ ਜਾਣਾ ਏਦਾਂ ਹੀ, ਇਹ ਚੱਕ ਦੇਣਗੇ।
ਓਨੀ ਆਪਾਂ ਭਰਤੀ ਪਾਵਾਂਗੇ ਹੁਣ। ਹਾਂ।
ਇਹਨੂੰ ਇੰਨੀ ਇੰਨੀ ਭਰਤੀ ਪਵਾਇਓ ਕਿ ਕੱਲ੍ਹ ਨੂੰ ਕੋਈ ਟਰਬਲ ਫੇਰ ਵੀ ਹੋਵੇ, ਇਹਨਾਂ ਦੀ ਸੇਫ, ਜਿਹੜਾ ਆਪਾਂ ਬਣਾ ਕੇ ਦੇਈਏ ਉਹ ਤਾਂ ਸੇਫ ਰਵੇ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਇਹਨੂੰ ਇੱਕ ਭਾਜੀ ਤੂੜੀ ਦਾ ਜਿੱਦਾਂ ਕਰ ਦਾਂਗੇ ਪੱਠੇ ਦੱਤੇ ਲਈ।
ਠੀਕ ਹੈ ਜੀ।
ਇੱਕ ਕਮਰਾ, ਇੱਕ ਕਿਚਨ, ਇੱਕ
ਇੱਕ ਨਾਲ ਬਸ।
ਲੈਟਰਨ।
ਬਸ ਠੀਕ ਹੈ ਜੀ।
ਬਸ ਆਹ ਚੀਜ਼ ਭਾਜੀ।
ਕਰ ਦਿਓ ਜੀ, ਮੈਂ ਤੁਹਾਡੇ ਨਾਲ ਹਾਂ, ਜਿੱਦਾਂ ਤੁਸੀਂ ਕਹੋ। ਹਾਂਜੀ, ਹਾਂਜੀ।
ਵੀ 1313 ਸੋਸਾਇਟੀ ਵੱਲੋਂ ਮੈਂ ਸਵੇਰੇ ਦੱਸ ਗਿਆ ਇਹਨਾਂ ਨੂੰ।
ਠੀਕ ਹੈ ਜੀ।
ਮਾਤਾ ਆਈ ਸੀ, ਮਾਤਾ ਨੂੰ ਵੀ ਲਿਆਂਦੀ।
ਠੀਕ ਹੈ ਜੀ।
ਗਿੱਲ ਪਰਿਵਾਰ ਵੱਲੋਂ ਤੇ ਇੱਕ ਹੋਮ ਪਲੈਨਰ ਦਾ ਆਪਣੇ ਵੀਰ ਆ ਭਾਜੀ, ਉਹਨਾਂ ਵੱਲੋਂ ਨਕਸ਼ਾ ਸਾਰਾ ਜੋ ਕੀਤਾ, ਉਹਨੂੰ ਸਹਿਯੋਗ ਵੀ ਕਹਿੰਦੇ ਕਰਨਗੇ ਆਪਾਂ।
ਠੀਕ ਹੈ। ਜੀ, ਜੀ।
ਉਹ ਵੀ ਨਾਲ ਹੋ ਕੇ ਆਪਾਂ ਸਾਡੇ 1313 ਸੋਸਾਇਟੀ ਦੇ ਨਾਲ। ਇਹ ਨਹੀਂ ਅਸੀਂ ਹੋਰ ਵੀ ਕੋਈ ਇਲਾਕੇ ਦੇ ਵਿੱਚ ਹੋ ਗਈ, ਆਪਾਂ ਕਿਹਾ ਆਪਾਂ ਕਰਾਂ।
ਬਣਾ ਦਿਓ ਜੀ।
ਹੋਰ, ਹੋਰ, ਹੋਰ।
ਜਿੰਨੇ ਜੋਗੇ ਅਸੀਂ ਹੈਗੇ ਆਂ, ਅਸੀਂ ਤੁਹਾਡੇ ਨਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿੱਲ ਬ੍ਰਦਰ 1313 ਤੋਂ ਸੁਸਾਇਟੀ ਜਿਹੜੀ ਚੱਲ ਰਹੀ ਹੈ, ਸਾਰੇ ਹੀ ਜਾਣਦੇ ਆ। ਮੈਨੂੰ ਨਹੀਂ ਲੱਗਦਾ ਕੋਈ ਇਸ ਟਾਈਮ ਇਹਨਾਂ ਭਰਾਵਾਂ ਨੂੰ ਕੋਈ ਨਹੀਂ ਜਾਣਦਾ ਹੋਊ, ਜਿਨ੍ਹਾਂ ਨੇ ਇਹਨਾਂ ਹੜ੍ਹਾਂ ਦੇ ਵਿੱਚ ਇੱਕ ਬਹੁਤ ਵੱਡਾ ਦਿਲ ਅਤੇ ਜਿਗਰਾ ਦਿਖਾ ਲਿਆ, ਜਿਨ੍ਹਾਂ ਨੇ ਉਹ ਕਰ ਦਿਖਾ ਲਿਆ ਜਿਹੜੇ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਬਹੁਤਾਤ ਪੈਸਿਆਂ ਵਾਲੇ ਅਮੀਰ ਬਹੁਤ ਤੁਰੇ ਫਿਰਦੇ ਆ, ਪਰ ਐਡਾ ਜਿਗਰਾ ਕਿਸੇ ਕਿਸੇ ਦੇ ਹੱਥ ਆ। ਤੇ ਉਹ ਭਰਾ ਸਾਡੇ ਗਿੱਲ ਬ੍ਰਦਰ ਨੇ ਦਿਖਾ ਲਿਆ, ਜਿਨ੍ਹਾਂ ਨੇ ਕੈਂਟਰ ਲੈ ਕੇ ਦਿੱਤੇ, ਜਿਨ੍ਹਾਂ ਨੇ ਬੋਟਾਂ ਲੈ ਕੇ ਦਿੱਤੀਆਂ, ਜਿਨ੍ਹਾਂ ਨੇ ਪਿੱਕੇ ਲੈ ਕੇ ਦਿੱਤੇ। ਹੁਣ ਲੋੜ ਆ ਇਸ ਟਾਈਮ ਸਮਾਨ ਢੋਣ ਦੀ, ਰਾਸ਼ਨ ਢੋਣ ਦੀ, ਜਿਹੜੀ ਹੁਣ ਮੈਡੀਕਲ ਸੇਵਾਵਾਂ ਜਾਂ ਕੋਈ ਸਮਾਨ ਲਾਉਣੀ, ਉਹਨਾਂ ਪਿੱਕਿਆਂ ਦੇ ਵਿੱਚ ਉਹ ਜਿਹੜਾ ਸਮਾਨ ਵਰਤਾਇਆ ਜਾਣਾ, ਉਹ ਲੈ ਕੇ ਦਿੱਤੇ। ਤੇ ਹੁਣ ਜਿਹੜਾ ਆਉਣ ਵਾਲੇ ਗਾਂਹ ਸਮਾਂ ਮੈਡੀਕਲ ਲਾਈਨ ਦੇ ਵਿੱਚ ਤੇ ਜਾਂ ਜਿਹੜੇ ਘਰ ਬਣਾ ਕੇ ਦੇਣੇ, 1313 ਗਰੁੱਪ ਜਿਹੜਾ ਆ ਗਿੱਲ ਬ੍ਰਦਰ, ਸਾਡੇ ਭਰਾ ਹੋਣੀ, ਸਾਡਾ ਵੱਡਾ ਇਹ ਤਾਂ ਭਰਾ ਬਲਜੀਤ ਭਾਜੀ, ਸਾਡਾ ਛੋਟਾ ਭਰਾ ਜਿਹੜੇ ਉਹ ਬਾਹਰ ਆ ਭਾਜੀ, ਤੇ ਭਾਜੀ, ਅੱਜ ਫਿਰ ਤੁਸੀਂ ਜਾ ਰਹੇ ਹੋ, ਹਨਾ?
ਹਾਂਜੀ, ਹਾਂਜੀ ਜੀ।
ਕਿੰਨੇ ਦਿਨਾਂ ਲਈ ਜਾ ਰਹੇ ਹੋ?
ਮੈਂ ਮਹੀਨੇ ਕੁ ਲਈ ਜਾ ਰਿਹਾ ਜੀ, ਬਸ ਆ ਜਾਣਾ।
ਤੇ ਆਪਾਂ ਕਣਕਾਂ ਤੋਂ ਪਹਿਲਾਂ ਪਹਿਲਾਂ ਆ ਜਾਣਾ।
ਆ ਜਾਣਾ ਮੈਂ ਵਾਪਸ। ਜੀ, ਜੀ।
ਭਾਜੀ ਕਹਿੰਦਾ ਵੀ ਮਨਜੋਤ, ਕਣਕਾਂ ਤੋਂ ਪਹਿਲਾਂ ਪਹਿਲਾਂ ਆ ਜਾਣਾ।
ਜੀ।
ਟੀਮ ਪੱਕੀ ਛੱਡਤੀ ਹੈ ਇੱਥੇ। ਪੱਕੀ ਜਿਹੜੀ ਸਾਡੇ ਨਾਲ ਰਹਿ ਕੇ ਸਾਰਾ ਜੋ ਵੀ ਕਰਨਾ ਉਹ ਨਾਲ ਕਰੂਗੀ, ਰਹੂਗੀ, ਤੇ ਜਿਹੜੇ ਜਿੱਥੇ ਜਿੱਥੇ ਵੀ ਲੋੜ ਪੈਂਦੀ ਉਹ ਟੀਮ ਜਿਹੜਾ ਭਾਜੀ ਨਾਲ ਸਾਡੇ ਰਹਿ ਕੇ ਉਹ ਕਾਰਜ ਕਰੂਗੀ। ਇਹ ਭਰਾ ਸਾਡੇ ਹੋਣਾਂ ਦੀ ਬੜੀ ਦਰਿਆ ਦਿਲੀ ਐ ਇਸ ਟਾਈਮ ਪੰਜਾਬ ਦੇ ਲਈ। ਹਰ ਇੱਕ ਜਿਹੜਾ ਖੜਾ ਹੋਇਆ ਨਾ, ਤੇ NRI ਭਰਾ ਜਿਹੜੇ ਬਹੁਤਾਤ ਵੱਧ ਚੜ੍ਹ ਕੇ ਸਹਿਯੋਗ NRI ਭਰਾਵਾਂ ਨੇ ਦਿੱਤਾ। ਤੇ ਮੈਂ ਇਹ ਵੀ NRI ਭਰਾਵਾਂ ਦਾ ਤਹਿ ਦਿਲ ਤੋਂ ਧੰਨਵਾਦ ਸਾਡੀ Baba Deep Singh Sewa Dal ਸੰਸਥਾ ਕਰਦੀ।
Thank you.
Guru Sahib ਇਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖਣ, ਐਦਾਂ ਹੀ ਇਹਨਾਂ ਲੋੜਵੰਦਾਂ ਦੀ, ਜਿਹੜੇ ਹੜ੍ਹ ਪੀੜਤਾਂ ਦੀ ਸੇਵਾਵਾਂ ਕਰਦੇ ਰਹਿਣ। ਤੇ ਭਾਜੀ, ਤਹਿ ਦਿਲ ਤੋਂ ਧੰਨਵਾਦ ਹੈ ਜੀ ਤੁਹਾਡਾ।
Thank you ਜੀ, thank
ਤੇ ਇਧਰੋਂ ਪ੍ਰਤਾਪ ਭਾਜੀ, ਕਰੋ ਵਿਚਾਰੇ ਗਿੱਲ ਸਾਹਿਬ ਦਾ ਧੰਨਵਾਦ, ਜਦੋਂ ਤੁਹਾਡੇ ਇਲਾਕੇ 'ਚ ਸੇਵਾਵਾਂ ਨਿਭਾਈਆਂ।
ਇਹ ਵੇਖੋ ਜੀ, ਇਹ ਗਿੱਲ ਸਾਹਿਬ ਜੋ 1313 ਵਾਲੇ ਭਾਜੀ ਮਨਜੋਤ ਹੋਣਾਂ ਨੇ ਦੱਸਿਆ ਵਾ, ਤੇ ਭਾਜੀ ਮਨਜੋਤ ਹੋਣੀ ਅੱਜ ਤੋਂ 15-16 ਦਿਨ ਹੋ ਗਏ ਆ ਜਿਹੜਾ ਐਸ ਪਿੰਡ ਬੰਡਾਲੇ ਦੇ ਵਿੱਚ ਹੀ ਇਹ ਸੇਵਾਵਾਂ ਨਿਭਾ ਰਹੇ ਆ ਦਿਨ ਪੈ ਰਾਤ। ਕੋਈ ਇਹਨਾਂ ਨੇ ਇਹ ਨਹੀਂ ਵੇਖਿਆ ਵੀ ਅਸੀਂ ਸਵੇਰ ਦਾ ਪ੍ਰਸ਼ਾਦਾ ਛਕਣਾ ਜਾਂ ਸ਼ਾਮ ਦਾ ਛਕਣ ਦਾ ਟਾਈਮ ਹੋ ਗਿਆ, ਨਹੀਂ, ਦਿਨ ਰਾਤ ਰਹਿ ਕੇ ਇਹਨਾਂ ਨੇ ਸੇਵਾ ਕੀਤੀ ਆ। ਅਸੀਂ ਇਹਨਾਂ ਦੇ ਤੇ ਜੋ ਗਿੱਲ ਬ੍ਰਦਰ ਵਾਲੇ ਆ, 1313 ਵਾਲੇ, ਜੋ ਇਹ ਵੀਰ ਦਾ ਮਕਾਨ ਢੱਠ ਗਿਆ, ਇਹ ਮਾਤਾ ਇੱਕ ਬਿਰਧ ਤੇ ਉਹਦਾ ਇੱਕ ਬੱਚਾ, ਦੋਵੇਂ ਮਾਤਾ ਤੇ ਪੁੱਤ ਰਹਿੰਦੇ ਆ। ਇਹਨਾਂ ਨੂੰ ਇਹ ਜਿਹੜਾ ਜਗ੍ਹਾ, ਇਹ ਕੋਠੀ ਬਣਾ ਕੇ ਇਹ ਵੀਰ ਦੇਣਗੇ ਗਿੱਲ ਬ੍ਰਦਰ 1313 ਵਾਲੇ। ਅਸੀਂ ਇਹਨਾਂ ਦਾ ਇੱਥੇ ਪਿੰਡ ਬੰਡਾਲੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਬਾਕੀ ਵੀ ਜਿਹੜੇ ਬੰਡਾਲੇ ਦੇ ਲਾਗੇ ਬੰਨੇ ਜਾਂ ਬੰਡਾਲੇ 'ਚ ਹੀ ਘਰ ਦਰਿਆ ਸਾਈਡ ਤੇ ਜੋ ਵੀ ਢੱਠੇ ਹੋਣਗੇ, ਉਹਨਾਂ ਦਾ ਕੁਝ ਦਿਨਾਂ ਤੱਕ ਪਾਣੀ ਲੱਥ ਜਾਣਾ ਵਾ, ਉਹ ਆਪਾਂ ਸਰਵਾ ਕਰ ਲਾਂਗੇ।
ਸਰਵਾ ਕਰ ਲਾਂਗੇ ਫਿਰ।
ਉਹ ਬਾਅਦ, ਉਸ ਤੋਂ ਬਾਅਦ ਜਿਹੜੇ ਆ, ਉਹ ਸਰਵੇ ਤੋਂ ਬਾਅਦ ਉਹਨਾਂ ਨੂੰ ਵੀ ਬਣਾ ਕੇ ਦਿੱਤੇ ਜਾਣਗੇ। ਅਸੀਂ ਇਹਨਾਂ ਦਾ ਇੱਥੇ ਆਉਣ ਤੇ ਉਹ ਸਾਡੇ ਕੋਲ ਸ਼ਬਦ ਹੈ ਨਹੀਂ ਜਿਨ੍ਹਾਂ ਨਾਲ ਅਸੀਂ ਇਹਨਾਂ ਦਾ ਧੰਨਵਾਦ ਕਰ ਸਕੀਏ। ਕੋਈ ਕਿਸੇ ਕੋਲ ਨਹੀਂ ਜਾਂਦਾ, ਇਹਨਾਂ ਨੂੰ ਦਰਦ ਸੀ, ਇਹ ਸਾਡਾ ਇਹ ਦਰਦ ਵੰਡਾਉਣ ਵਾਸਤੇ ਪਹੁੰਚੇ ਆ। ਇਹਨਾਂ ਨੂੰ ਜੀ ਆਇਆਂ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।